ਮੈਂ ਇਸ ਵੇਲੇ ਮੌਜੂਦ ਹਾਂ ਜ਼ਿਲ੍ਹਾ ਪਟਿਆਲਾ ਦੇ ਪਿੰਡ ਸੰਨਸੂਆ ਵਿੱਚ, ਜਿੱਥੇ ਕਿ ਇੱਕ ਘਟਨਾ ਵਾਪਰੀ ਹੈ, ਜਿੱਥੇ ਕਿ ਇੱਕ ਔਰਤ ਨੂੰ ਖੰਭੇ ਨਾਲ ਬੰਨ੍ਹਿਆ ਗਿਆ। ਮੇਰੇ ਬਿਲਕੁਲ ਨਾਲ ਇਹ ਖੰਭਾ ਹੈ, ਇੱਥੇ ਸਾਰੀ ਘਟਨਾ ਵਾਪਰੀ। ਇਸ ਖੰਭੇ ਨਾਲ ਉਸ ਔਰਤ ਜੋ ਆਸ਼ਾ ਦੇਵੀ ਹੈ ਉਹਨੂੰ ਬੰਨ੍ਹਿਆ ਗਿਆ ਸੀ ਦੂਜੀ ਧਿਰ ਵੱਲੋਂ। ਉਹਨਾਂ ਦਾ ਘਰ ਥੋੜ੍ਹਾ ਪਿੱਛੇ ਹੈ ਅਤੇ ਦੂਜਿਆਂ ਦਾ ਵੀ ਨਾਲ ਹੀ ਹੈ। ਇਹ ਘਟਨਾ ਜਿਹੜੀ ਹੋਈ ਹੈ, ਜਿਹੜਾ ਬੀਬੀ ਦਾ ਮੁੰਡਾ ਹੈ, ਕੋਈ 18 ਕੁ ਸਾਲ ਦਾ ਦੱਸਿਆ ਜਾ ਰਿਹਾ, ਉਹਦੇ ਉਹਨਾਂ ਦੀ ਔਰਤ ਦੇ ਨਾਲ ਕਿਸੇ ਨਾਲ ਸੰਬੰਧ ਬਣ ਗਏ ਅਤੇ ਉਹ ਦੋਹੇ ਜਣੇ, ਇਹਨਾਂ ਦਾ ਕਹਿਣਾ ਵੀ ਉਹ ਲਾਪਤਾ ਨੇ। ਇਸ ਘਟਨਾ ਤੋਂ ਗੁੱਸੇ ਹੋਏ ਦੂਜੇ ਪਰਿਵਾਰ ਨੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ। ਇਹਨਾਂ ਜਿਹੜਾ ਇਹ ਖੰਭਾ ਹੈ, ਇਹਦੇ ਤੋਂ ਉਹ ਜਿਹੜੀ ਔਰਤ ਦੀ ਸੱਸ ਹੈ, ਉਹਨੇ ਦੱਸਿਆ ਵੀ ਮੇਰੀ ਨੂੰਹ ਘਰੇ ਸੀ, ਉੱਥੋਂ ਉਹਨਾਂ ਨੇ ਲਿਆ ਕੇ, ਖਿੱਚ ਕੇ ਲਿਆ ਕੇ ਉਹਨਾਂ ਨੂੰ, ਉਹਨਾਂ ਦੇ ਵਾਲ ਫੜ ਕੇ ਲਿਆ ਕੇ ਖਿੱਚ ਕੇ ਇੱਥੇ ਲਿਆ ਕੇ ਬੰਨ੍ਹਿਆ। ਇੱਥੇ 3-4 ਘੰਟੇ ਉਹਨੂੰ ਬੰਨ੍ਹੇ ਰਹੇ। ਉਸ ਤੋਂ ਬਾਅਦ ਪੁਲਿਸ ਨੂੰ ਪਤਾ ਲੱਗਿਆ, ਪੁਲਿਸ ਨੇ ਆ ਕੇ ਉਹਨਾਂ ਨੂੰ ਛੁਡਾਇਆ। ਇਸ ਘਟਨਾ ਨਾਲ ਜਿਹੜਾ ਸਾਰਾ ਪਿੰਡ ਦਾ ਮਾਹੌਲ ਹੈ, ਮਤਲਬ ਲੋਕ ਸਾਰੇ ਗਲੀਆਂ 'ਚ ਖੜ੍ਹੇ ਗੱਲਾਂ ਕਰਦੇ ਨੇ। ਹਾਲਾਂਕਿ ਕੋਈ ਵੀ ਇਹ ਗੱਲ ਕਿਸੇ ਦੇ ਕਹਿਣ ਤੋਂ ਬਚ ਰਿਹਾ ਵੀ ਕਿਹਦਾ ਕਸੂਰ ਹੈ, ਪਰ ਫਿਰ ਵੀ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਵੀ ਜਿਹੜਾ ਇਹ ਘਟਨਾ ਸੀ ਇਹ ਨਹੀਂ ਹੋਣੀ ਚਾਹੀਦੀ ਸੀ, ਇੱਦਾਂ ਦਾ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈਣਾ ਚਾਹੀਦਾ ਸੀ। ਆਪਾਂ ਪਿੰਡ ਦੇ ਲੋਕਾਂ ਨਾਲ ਗੱਲ ਕਰਦੇ ਹਾਂ, ਉਹਨਾਂ ਤੋਂ ਜਾਣਦੇ ਹਾਂ ਵੀ ਉਹਨਾਂ ਦਾ ਕੀ ਕਹਿਣਾ ਅਤੇ ਪੁਲਿਸ ਪ੍ਰਸ਼ਾਸਨ ਤੋਂ ਵੀ ਪਤਾ ਕਰਾਂਗੇ ਕਿ ਇਸ ਬਾਰੇ ਕੀ ਕਹਿਣਾ ਉਹਨਾਂ ਦਾ। ਕਿਹੜਾ ਪਿੰਡ ਹੈ?
ਸਾਡਾ ਤਾਂ ਕੋਈ ਹਾਲ ਕਰ ਨਹੀਂ। ਮੇਰੇ ਮਾਰਨ ਦਾ ਥੋੜੀ ਹੱਕ ਬਣਦਾ ਸੀ। ਛੋਟੇ ਛੋਟੇ ਬੱਚੇ ਨੇ, ਰੋਟੀ ਵੀ ਨਹੀਂ ਬਣਾ ਸਕਦੀ, ਮੇਰੀ ਪੋਤੀ ਬਣਾ ਕੇ ਦੇ ਜਾਂਦੀ ਏ। ਕੋਈ ਹਾਲ ਕਾ ਨਹੀਂ ਪੁੱਤ, ਸਾਡਾ ਇਨਸਾਫ ਹੋਣਾ ਚਾਹੀਦਾ ਪੁੱਤ।
ਤੁਹਾਡੀ ਨੂੰਹ ਦੇ ਕਿੰਨੇ ਬੱਚੇ? ਇੱਕੋ ਮੁੰਡਾ ਸੀ ਕਿ ਹੋਰ ਵੀ ਹੈ? ਨਾਮ ਹੈ, ਇਹ ਕੀ ਕਰਦੇ ਹੋ, ਕਿਹੜਾ ਪਿੰਡ ਹੈ ਇਹ?
ਇਹ ਪਿੰਡ ਜਨਸੂਆ ਜੀ। ਇੱਥੋਂ ਮੇਰੇ ਮਿਸਿਸ ਸਰਪੰਚ ਨੇ, ਧਰਮਵੀਰ ਨਾਮ ਹੈ ਮੇਰਾ।
ਸਰਪੰਚ ਸਾਹਿਬ, ਤੁਹਾਡੀ ਜੀ ਘਟਨਾ ਹੋਈ ਹੈ, ਕੀ ਗੱਲ ਹੋਈ ਹੈ, ਕੀ ਸਾਰਾ ਘਟਨਾ, ਇਹ ਕਦੋਂ ਦੀ ਗੱਲ ਹੈ?
ਇਹ ਜੀ 3 ਤਰੀਕ ਦੀ ਗੱਲ ਹੈ। ਮੈਂ ਇੱਧਰ ਮੱਥਾ ਟੇਕਣ ਅਸੀਂ ਗਏ ਹੋਏ ਸੀ ਬਾਹਰ ਯਾਰਾਂ ਦੋਸਤਾਂ ਨਾਲ। ਸ਼ਾਮ ਨੂੰ ਜਦ ਆਏ ਹਾਂ ਤਾਂ ਸਾਨੂੰ ਪਤਾ ਲੱਗਿਆ ਵੀਡੀਓ ਜੀ ਇੱਕ ਇੰਚਾਰਜ ਸਾਹਿਬ ਵੱਲੋਂ ਵੀ ਮੇਰੇ ਕੰਨੀ ਭੇਜੀ ਵੀ ਇਹ ਤੁਹਾਡੇ ਪਿੰਡ ਨਾਲ ਐਵੇਂ ਐਵੇਂ ਗੱਲ ਹੋਈ ਹੈ। ਤਾਂ ਬਹੁਤ ਹੀ ਮਾੜਾ ਹੋਇਆ ਹੈ ਵੀ ਜੇ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈਣਾ ਚਾਹੀਦਾ ਇਹਨਾਂ ਲੋਕਾਂ ਨੂੰ। ਇਹ ਗਰੀਬ ਲੋਕ ਨੇ, ਜਿਵੇਂ ਮਿਹਨਤ ਮਜ਼ਦੂਰੀ ਕਰਨ ਵਾਲੇ, ਇਹਨਾਂ ਨੂੰ ਪਤਾ ਤਾਂ ਹੁੰਦਾ ਨਹੀਂ, ਅਨਪੜ੍ਹਤਾ ਕਾਰਨ ਉਹਨਾਂ ਨੇ ਯਾਨੀ ਕਿ ਜਿਹੜਾ ਇਹ ਸਟੈਪ ਚੱਕਿਆ ਬਹੁਤ ਹੀ ਮਾੜਾ ਚੁੱਕਿਆ, ਕਿਉਂਕਿ ਕਾਨੂੰਨ ਦਾ ਜੇ ਲੋਕਾਂ ਨੂੰ ਡਰ ਹੀ ਨਹੀਂ ਹੋਏਗਾ ਤਾਂ ਲੋਕ ਸੇਫ ਕਿਵੇਂ ਰਹਿਣਗੇ? ਇਹਨਾਂ ਨੇ ਬਹੁਤ ਮਾੜਾ ਕੀਤਾ ਹੈ ਜਿਹੜਾ ਕਾਨੂੰਨ ਨੂੰ ਹੱਥ 'ਚ ਲਿਆ, ਲੇਡੀਜ਼ ਨੂੰ ਇੱਕ ਨੂੰ ਬੰਨਿਆ। ਉਹ ਲੇਡੀਜ਼ ਜਿਹੜੀ ਹੈ ਮੁੰਡੇ ਦੀ ਮਾਤਾ ਹੈ, ਜਿਨ੍ਹਾਂ ਦੀ ਯਾਨੀ ਕਿ ਨੂੰਹ ਨੂੰ ਕੱਢ ਕੇ ਲੈ ਗਏ, ਉਹ ਪਰਿਵਾਰ ਨੇ ਇਹ ਕੰਮ ਕੀਤਾ।
ਮੈਂ ਇਸ ਵੇਲੇ ਮੌਜੂਦ ਹਾਂ ਜ਼ਿਲ੍ਹਾ ਪਟਿਆਲਾ ਦੇ ਪਿੰਡ ਸੰਨਸੂਆ ਵਿੱਚ, ਜਿੱਥੇ ਕਿ ਇੱਕ ਘਟਨਾ ਵਾਪਰੀ ਹੈ, ਜਿੱਥੇ ਕਿ ਇੱਕ ਔਰਤ ਨੂੰ ਖੰਭੇ ਨਾਲ ਬੰਨਿਆ ਗਿਆ। ਮੇਰੇ ਬਿਲਕੁਲ ਨਾਲ ਇਹ ਖੰਭਾ ਹੈ, ਇੱਥੇ ਸਾਰੀ ਘਟਨਾ ਵਾਪਰੀ। ਇਸ ਖੰਭੇ ਨਾਲ ਉਸ ਔਰਤ ਜੋ ਆਸ਼ਾ ਦੇਵੀ ਹੈ, ਉਹਨੂੰ ਬੰਨਿਆ ਗਿਆ ਸੀ ਦੂਜੀ ਧਿਰ ਵੱਲੋਂ। ਉਹਨਾਂ ਦਾ ਘਰ ਥੋੜ੍ਹਾ ਪਿੱਛੇ ਹੈ ਤੇ ਦੂਜਿਆਂ ਦਾ ਵੀ ਨਾਲ ਹੀ ਹੈ। ਇਹ ਘਟਨਾ ਜਿਹੜੀ ਹੋਈ ਹੈ, ਜਿਹੜਾ ਬੀਬੀ ਦਾ ਮੁੰਡਾ ਹੈ, ਕੋਈ 18 ਕੁ ਸਾਲ ਦਾ ਦੱਸਿਆ ਜਾ ਰਿਹਾ, ਉਹਨਾਂ ਦੀ ਔਰਤ ਦੇ ਨਾਲ ਕਿਸੇ ਨਾਲ ਸੰਬੰਧ ਬਣ ਗਏ ਤੇ ਉਹ ਦੋਹੇ ਜਣੇ, ਇਹਨਾਂ ਦਾ ਕਹਿਣਾ ਵੀ ਉਹ ਲਾਪਤਾ ਨੇ। ਇਸ ਘਟਨਾ ਤੋਂ ਗੁੱਸੇ ਹੋਏ ਦੂਜੇ ਪਰਿਵਾਰ ਨੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ। ਜਿਹੜਾ ਇਹ ਖੰਭਾ ਹੈ, ਇਹਦੇ ਤੋਂ ਉਹ ਜਿਹੜੀ ਔਰਤ ਦੀ ਸੱਸ ਹੈ, ਉਹਨੇ ਦੱਸਿਆ ਵੀ ਮੇਰੀ ਨੂੰਹ ਘਰੇ ਸੀ, ਉੱਥੋਂ ਉਹਨਾਂ ਨੇ ਲਿਆ ਕੇ, ਖਿੱਚ ਕੇ ਲਿਆ ਕੇ ਉਹਨਾਂ ਦੇ ਵਾਲ ਫੜ ਕੇ ਲਿਆ ਕੇ, ਖਿੱਚ ਕੇ ਇੱਥੇ ਲਿਆ ਕੇ ਬੰਨਿਆ। ਇੱਥੇ 3-4 ਘੰਟੇ ਉਹਨੂੰ ਬੰਨੇ ਰਹੇ। ਉਸ ਤੋਂ ਬਾਅਦ ਪੁਲਿਸ ਨੂੰ ਪਤਾ ਲੱਗਿਆ, ਪੁਲਿਸ ਨੇ ਆ ਕੇ ਉਹਨਾਂ ਨੂੰ ਛੁਡਾਇਆ। ਇਸ ਘਟਨਾ ਨਾਲ ਜਿਹੜਾ ਸਾਰਾ ਪਿੰਡ ਦਾ ਮਾਹੌਲ ਹੈ, ਮਤਲਬ ਲੋਕ ਸਾਰੇ ਗਲੀਆਂ 'ਚ ਖੜੇ ਗੱਲਾਂ ਕਰਦੇ ਨੇ। ਹਾਲਾਂਕਿ ਕੋਈ ਵੀ ਇਹ ਗੱਲ ਕਿਸੇ ਦੇ ਕਹਿਣ ਤੋਂ ਬਚ ਰਿਹਾ ਵੀ ਕਿਹਦਾ ਕਸੂਰ ਹੈ, ਪਰ ਫਿਰ ਵੀ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਵੀ ਜਿਹੜਾ ਇਹ ਘਟਨਾ ਸੀ, ਇਹ ਨਹੀਂ ਹੋਣੀ ਚਾਹੀਦੀ ਸੀ। ਇੱਦਾਂ ਦਾ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈਣਾ ਚਾਹੀਦਾ ਸੀ। ਆਪਾਂ ਪਿੰਡ ਦੇ ਲੋਕਾਂ ਨਾਲ ਗੱਲ ਕਰਦੇ ਹਾਂ, ਉਹਨਾਂ ਤੋਂ ਜਾਣਦੇ ਹਾਂ ਵੀ ਉਹਨਾਂ ਦਾ ਕੀ ਕਹਿਣਾ ਤੇ ਪੁਲਿਸ ਪ੍ਰਸ਼ਾਸਨ ਤੋਂ ਵੀ ਪਤਾ ਕਰਾਂਗੇ ਕਿ ਇਸ ਬਾਰੇ ਕੀ ਕਹਿਣਾ ਉਹਨਾਂ ਦਾ। ਕਿਹੜਾ ਪਿੰਡ ਹੈ?